ਇਹ ਕਿਆ ਏ? ਆਹ ਦੇਖੋ ਕਿੰਨੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਆਪਾਂ ਸਾਂਭ ਸਾਂਭ ਕੇ ਰੱਖੀਆਂ ਹੋਈਆਂ ਏ। ਹਾਂ, ਬੇਬੇ ਦੀ ਆ ਹਨਾ। ਇਹਦੇ ਵਿੱਚ ਆਪਾਂ ਪੁਰਾਣੇ ਟਾਈਮਾਂ 'ਚ ਆਟਾ ਪੀਹ ਪੀਹ ਕੇ ਖਾਇਆ ਹੋਇਆ ਹੈ ਬਾਈ। ਇੱਕ ਤੁਹਾਨੂੰ ਸ਼ਾਨਦਾਰ ਚੀਜ਼ ਹੋਰ ਦਿਖਾਈਏ। ਆ ਦੇਖੋ, ਸਾਡੇ ਪਾਪਾ ਜੀ ਦੀ ਫੌਜ ਦੀ ਪਾਣੀ ਦੀ ਬੋਤਲ ਹੈ ਇਹ।
ਪਾਪਾ ਜੀ ਨੇ ਉੱਨੀ ਸੌ ਇਕਹੱਤਰ ਚ ਲੜੇ ਯੁੱਧ ਪਾਕਿਸਤਾਨ ਨਾਲ, ਜਿਹੜਾ ਕਿ ਜਿੱਤੇ।
ਪਾਕਿਸਤਾਨ ਦੇ ਨਾਲ, ਇਹਨੂੰ ਯੂਜ਼ ਕਰਿਆ ਹੋਣਾ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਈਏ, ਫੌਜ ਦੇ ਟਾਈਮ ਦਾ ਰੇਡੂਆ। ਆਹ ਦੇਖੋ,
ਹਾਂਜੀ, ਆਪ ਬਲੌਗ ਬਣਾ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਤੇ ਸਾਡੇ ਘਰੇ ਹੋ ਰਿਹਾ ਹੈ ਜੀ ਪੇਂਟ। ਆ ਦੇਖ ਲਓ ਸਾਡੀ ਰਸੋਈ ਅੱਗੇ ਭਰੀ ਫੁੱਲੀ ਹੁੰਦੀ ਆ, ਅੱਜ ਵਿਚਾਰੀ ਖਾਲੀ ਹੋਈ ਆ ਤੇ ਮਜ਼ਦੂਰ ਲੱਗੇ ਹੋਏ ਆ ਦੋ।
ਖਾਲੀ ਹੋਈ ਪਈ ਹੈ। ਇੱਧਰ ਦੇਖੋ ਬੱਚੇ ਸਾਡੇ ਕੰਮ ਕਰਦੇ ਫਿਰ ਰਹੇ ਆ। ਨਹੀਂ ਯਾਰ, ਮਜ਼ਦੂਰ ਨਹੀਂ ਹੈਗੇ ਆ, ਅੱਛੇ ਬੱਚੇ ਆ ਹਨਾ।
ਆ ਗੁੱਡ ਬੱਚੇ ਆ, ਇਹ ਕਹਿਣਾ ਮੰਨਦੇ ਆ।
ਆ ਜਿਹੜਾ ਸਫੈਦੀ ਲੱਗੀ ਹੋਈ ਹੈ ਨਾ ਨੀਚੇ ਪੇਂਟ, ਇਹ ਤਾਰਨ ਲੱਗੇ ਹੋਏ ਆ।
ਸਾ- ਨੀਚੇ ਵਾਲਾ ਪੋਰਸ਼ਨ ਸਾਡਾ ਸਾਰਾ ਹੋ ਗਿਆ ਹੈ ਪੇਂਟ, ਹੁਣ ਕੱਲ ਨੂੰ ਉੱਪਰ ਤੇ ਸ਼ੁਰੂ ਹੋਊਗਾ।
ਉੱਪਰ ਹੈਗਾ।
ਪਹਿਲਾਂ ਨੀਚੇ ਸੈਟਿੰਗ ਕਰ ਲਈ ਹੁਣ।
ਇੰਨੇ ਵੀ ਕੋਈ ਕੰਮ ਨਹੀਂ ਕਰਿਆ ਦੋਆਂ ਨੇ। ਵਿਹਲੇ ਬਿਜਲੀ ਪਰ ਹੱਥ ਲੱਗੇ ਬੈਠੇ ਤੇ।
ਆਹਾ ਆ ਸਾਰਾ ਸਮਾਨ ਮੰਮੀ ਨੇ ਕੱਲੀ ਨੇ ਚੱਕ ਲਿਆ। ਲੋ ਜੀ, ਹੁਣ ਇਹ ਵੀ ਲੱਗੇ ਆ ਕੰਮ ਕਰਨ, ਦੇਖਦੇ ਆ ਕੀ ਕਰਦੇ ਆ।
ਸਰਗੁਣ ਇਹ ਹੱਥ ਨਾਲ ਚੱਕ ਦੇ। ਉਹਨਾਂ ਦੇ ਹੱਥ ਖੋਲ ਦੇ ਉੱਪਰ।
ਆਪਾਂ ਖੜੇ ਆ।
ਮੈਂ ਤਾਂ ਅੱਜ ਹੋ ਗਿਆ, ਕਿੰਨਾ ਕੰਮ ਹੋ ਗਿਆ
ਚੱਲ,
ਥੋੜਾ?
ਥੋੜਾ ਬਹੁਤਾ ਹੋ ਗਿਆ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਬਲੌਗ। ਬੱਚਿਆਂ ਨੇ ਇੱਕ ਪਾਸੇ ਤੋਂ ਪੂਰਾ ਕਲੀਨ ਕਰਤਾ, ਇੱਧਰ ਲੱਗੇ ਹੋਏ ਆ, ਹੁਣ ਇੱਧਰ ਕਲੀਨ ਕਰਨ ਲੱਗੇ ਹੋਏ ਆ।
ਅੱਜ ਅਸੀਂ ਰਿਸ਼ਤੇਦਾਰ ਵੀ ਆਈ ਮੋੜ ਤੇ ਵਿਚਾਰੇ ਬਿਨਾਂ ਰੋਟੀ ਤੇ, ਕਿਉਂਕਿ ਸਾਡਾ ਹੀ ਨਹੀਂ ਕੋਈ ਟਿਕਾਣਾ ਤਾਂ ਰੋਟੀ ਦਾ।
ਗੈਸ ਇੱਧਰ ਰੱਖਿਆ ਹੋਇਆ ਹੈ ਤੇ ਉਰੇ ਕੋਈ ਭਾਂਡਾ ਭੁੰਡਾ ਨਹੀਂ ਹੈਗਾ, ਕੁਛ ਨਹੀਂ ਹੈਗਾ, ਸਾਰਾ ਸਮਾਨ ਇੱਧਰ ਉੱਧਰ ਹੋਇਆ ਪਿਆ।
ਹਾਂ, ਅਸੀਂ ਵੀ ਅੱਜ ਗੁਰਦੁਆਰੇ ਚ ਲੰਗਰ ਛਕ ਕੇ ਆਏ ਬਾਈ।
ਬਾਕੀ ਬੈੱਡ ਇੱਧਰਲੇ ਪਾਸੇ ਆਪਾਂ ਸੈੱਟ ਕਰਤੇ ਹੈ ਲਿਆ ਕੇ। ਆਹ ਦੇਖੋ ਰਸੋਈ ਦਾ ਸਾਰਾ ਸਮਾਨ, ਭਾਂਡੇ ਢਿੰਡੇ ਖਿਲਰੇ ਪਏ ਆ ਸਾਰੇ। ਬੱਚੇ ਸਾਫ ਸਫਾਈ ਕਰਨ ਤੋਂ ਬਾਅਦ ਹੁਣ ਉਰੇ ਬੈੱਡ ਪਰ ਚੜ੍ਹ ਕੇ ਕੁੱਦਣ ਲੱਗੇ ਹੋਏ ਆ।
ਆਏ ਹਟ ਜਾ।
ਜਦ ਆਪਾਂ ਛੋਟੇ ਛੋਟੇ ਹੁੰਦੇ ਤੇ ਜਦ ਅਸੀਂ ਵੀ ਐਂ ਸ਼ਰਾਰਤਾਂ ਕਰਦੇ ਫਿਰੀ ਜਾਂਦੇ ਤੇ। ਇਹ ਸਾਡਾ ਪੁਰਾਣਾ ਕਮਰਾ ਹੈ, ਬਹੁਤ ਪੁਰਾਣਾ ਕਮਰਾ ਹੈ। ਇਹਨੂੰ ਆਪਾਂ ਬੈਠਕ ਕਹਿੰਦੇ ਹੁੰਦੇ ਸੀਗੇ ਤੇ ਇਹ ਮਿੱਟੀ ਦਾ ਬਣਿਆ ਹੋਇਆ ਜਿਹੜਾ, ਇਹਦੀ ਦੀਵਾਰਾਂ ਸਾਰੀਆਂ ਮਿੱਟੀ ਦੀਆਂ ਇਹ। ਕੱਲ੍ਹ ਦੇ ਦਿਨ ਆਪਾਂ ਨੀਚੇ ਸਫਾਈ ਕਰੀ ਸੀਗੀ, ਸਾਰੀ ਸਾਫ਼ ਸਫਾਈ ਨੀਚੇ ਕਰ ਰਹੇ ਸੀਗੇ। ਅੱਜ ਆਪਾਂ ਆਪਣਾ ਕਮਰਾ ਸਾਫ਼ ਕਰਨ ਲੱਗੇ ਹੋਏ ਹਾਂ। ਮਹਿਤਾਜ ਸਾਡੇ ਨਾਲ ਕੰਮ ਕਰਾ ਰਿਹਾ, ਅੱਜ ਇਹਨੇ ਛੁੱਟੀ ਮਾਰੀ ਆ ਸਕੂਲ ਤੇ। ਆਪਾਂ ਫੋਟੋਆਂ ਵਗੈਰਾ ਸਾਰੀਆਂ ਤਾਰਤੀਆਂ। ਇਹ ਕਮਰਾ ਵੀ ਬਹੁਤ ਗੰਦਾ ਹੋ ਗਿਆ, ਦੇਖੋ ਕਾਂਟੇ ਮਾਟੇ ਮਾਰੇ ਹੋਏ ਆ ਬੱਚਿਆਂ ਨੇ ਬਹੁਤ ਜ਼ਿਆਦਾ। ਇਹ ਸਾਡੀ ਡ੍ਰੀਮ ਵਾਲ ਹੈ। ਆਹ ਦੇਖੋ ਸਰਗੁਣ ਨੇ ਬਣਾਏ ਹੋਏ ਆ ਇਹ, ਇਹ ਵੀ ਉੱਤਰ ਜਾਣਗੇ, ਇਹਨਾਂ ਨੂੰ ਵੀ ਤਾਰਦੇ ਆਪਾਂ।
ਇਹ ਤਾਰਾਂ ਲੱਗੇ ਹੋਏ ਆ ਜੀ ਐਲ ਈ ਡੀ, ਜੋ ਕਿ ਚੱਲਦੀ ਨਹੀਂ ਹੈਗੀ, ਬਸ ਐਂ ਟੰਗੀ ਵੀ ਆ ਅਸੀਂ ਨਾਮ ਨੂੰ। ਇਹ ਸਿਰਫ ਨਾਮ ਦੀ ਐਲ ਈ ਡੀ ਆ, ਸ਼ੋਪੀਸ ਹੈ, ਕਰਦੀ ਕਰਦੀ ਕੁਛ ਨਹੀਂ, ਕੱਖ ਨਹੀਂ ਚੱਲਦਾ ਇਹਦੇ ਵਿੱਚ। ਇਹ ਕਿਹਦੀ ਵਜ੍ਹਾ ਤੇ ਹੋਈ ਆ, ਉਹ ਵੀ ਤੁਹਾਨੂੰ ਦੱਸਦੀ ਮੈਂ। ਇਹਨੇ ਇਹਨੇ ਤੋੜੀ ਆ ਇਹ ਐਲ ਈ ਡੀ, ਇਹ ਬੰਦੇ ਨੇ। ਅੱਛਾ, ਇਹ ਤਾਂ ਦੱਸ ਦੇ ਕਿਵੇਂ ਤੋੜੀ ਆ, ਕਿਵੇਂ ਤੋੜੀ, ਬੋਲ। ਹੁਣ ਲੱਗੇ ਆ ਭਾਈ ਆਪਣੀ ਡ੍ਰੀਮ ਵਾਲ ਖਰਾਬ ਕਰਨ। ਓ ਬਈ ਗਈ, ਕਿਹੜੀ ਗੱਡੀ ਹੈ ਇਹ? ਬੱਦਲ ਉਤਾਰੇ ਜਾ ਰਹੇ ਨੇ।
ਪਾਪਾ ਕੁੰਬੜੇ
ਇਹ ਕਾਹਤੇ ਲਾਈ ਵੀ ਹੈ?
ਕਿੰਗ ਫਿਸ਼ਰ ਬਰਡ ਹੈ ਇਹ, ਕਿੰਗ ਫਿਸ਼ਰ ਬਰਡ।
ਅੱਛਾ,
ਤੁਸੀਂ ਕਹਿੰਦੇ ਤੇ ਨਾ ਤੁਹਾਨੂੰ ਬਰਡ ਚਾਹੀਦਾ, ਇਸ ਲਈ ਲਾਇਆ।
ਬੜੇ ਪੱਕੇ ਆ ਇਹ ਗੋਂਦ ਜਿਹਾ, ਇਹ ਬੜਾ ਪੱਕਾ ਇਹ ਉਤਰ ਹੀ ਨਹੀਂ ਰਿਹਾ।
ਬਹੁਤ ਪੁਰਾਣੀ ਬੈਨ ਹੈ ਜਿਹੜੀ ਸਰਗੁਣ ਨੇ ਆਪਣੇ ਡ੍ਰੀਮ ਵਾਲ ਪਰ ਲਾਈ ਹੈ।
ਲਓ ਬਾਈ, ਆਪਣਾ ਕਮਰਾ ਸਾਰਾ ਖਾਲੀ ਹੋ ਗਿਆ ਤੇ ਸਾਰਾ ਸਮਾਨ ਉਰੇ ਖਿਲਾਰ ਤੇ ਆਪਾਂ ਨੇ। ਆਹ ਦੇਖੋ ਯਾਰ,
A few hours later.
ਲਓ ਜੀ, ਕਮਰਾ ਸਾਡਾ ਹੋ ਗਿਆ ਏ ਪੇਂਟ। ਮੈਂ ਤਾਂ ਅੱਜ ਪੱਖੇ ਨੀਚੇ ਬੈਠਾ ਹੈ, ਇਹਨੇ ਠੰਡ ਲਵਾਉਣੀ ਹੈ। ਤੇ ਮੈਂ ਤਾਰ ਦੇ ਪਾਪਾ ਲਾ ਰਹੇ ਆ ਪੋਚਾ, ਸਾਰਾ ਕਲੀਨ ਕਰਨਾ ਹੈ। ਕਮਰਾ ਅਸੀਂ ਨੀਟ ਐਂਡ ਕਲੀਨ ਕਰ ਲਿਆ ਏ, ਬੜਾ ਵਧੀਆ ਕਲਰ ਲੱਗ ਰਿਹਾ ਏ ਹੁਣ। ਇੱਧਰ ਹੋ ਜਾ, ਪੱਖੇ ਤੇ ਠੰਡ ਨਾ ਲਵਾ ਲਈ ਪੁੱਤ। ਤੇ ਇੱਧਰ ਹਲੇ ਸਾਡਾ ਪੂਰਾ ਖਲਾਰਾ ਪਿਆ ਏ। ਇਹ ਸਾਰਾ ਹੁਣ ਅਸੀਂ ਰਾਤ ਨੂੰ ਸਮੇਟ ਕੇ ਫੇਰ ਪੈਣਾ ਏ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ ਏ। ਆ ਸਾਰਾ ਸੈਟਿੰਗ ਕਰਕੇ ਮੈਂ ਫੇਰ ਪੈਣਾ ਏ।
ਮੈਂ ਤਾਂ ਅੱਜ ਸ਼ੈਤਾਨੀਆਂ ਇੰਨੀਆਂ ਜ਼ਿਆਦਾ ਕਰਦਾ ਹੈ ਨਾ, ਇਹਦੇ ਪਰ ਇੰਨਾ ਗੁੱਸਾ ਆਉਂਦਾ ਹੈ ਨਾ, ਇਹ ਕੋਈ ਕੰਮ ਠੀਕ ਨਹੀਂ ਕਰਦਾ, ਅੱਧੇ ਕੰਮ ਇਹ ਖਰਾਬ ਕਰਕੇ ਰੱਖਦਾ ਹੈ। ਲਓ ਜੀ, ਇੱਧਰ ਬੈੱਡ ਪਰ ਬੈਠ ਕੇ ਸਬਜ਼ੀਆਂ ਕੱਟੀਆਂ ਜਾ ਰਹੀਆਂ ਏ। ਠੀਕ ਹੈ ਸਰਗੁਣ, ਐਵੇਂ ਬੈੱਡ ਪਰ ਬੈਠ ਕੇ ਸਬਜ਼ੀ ਕੱਟੇ ਕਰਦੇ ਆ ਹਨਾ।
ਤੇ ਇੱਧਰ ਮੈਂ ਆਪਣਾ ਡੈਸਕਟਾਪ ਬੈੱਡ ਪਰ ਬੈਠ ਕੇ ਕੰਮ ਕਰ ਰਿਹਾ, ਕਿਉਂਕਿ ਸਾਡੇ ਸਾਰਾ ਖਲਾਰਾ ਪਿਆ ਪਿਆ ਏ। ਤੁਹਾਨੂੰ ਇੱਕ ਐਂਟੀਕ ਪੀਸ ਦਿਖਾਈਏ ਭਾਈ ਸਾਹਿਬ। ਆਹ ਦੇਖੋ, ਮੇਰੀ ਮੰਮੀ ਜੀ ਦੀ ਪੇਟੀ ਉੱਨੀ ਸੌ ਤਿਹੱਤਰ ਦੀ ਹੈ। ਇਹ ਐਂਟੀਕ ਪੀਸ ਹੈ, ਇਹ ਐਂਟੀਕ ਖਜ਼ਾਨਾ ਸਾਡਾ।
ਸਾਡੇ ਘਰੇ ਐਂਟੀਕ ਪੀਸ ਦੀ ਭਰਮਾਰ ਹੈ। ਜੇ ਤੁਹਾਨੂੰ ਚਾਹੀਦਾ ਹੋਇਆ, ਅਸੀਂ ਸੇਲ ਕਰ ਸਕਦੇ ਹਾਂ। ਸਾਡੇ ਘਰੇ ਬਹੁਤ ਐਂਟੀਕ ਪੀਸ ਹੈ, ਰੇਡੀਓ ਵੀ ਹੈ ਪੁਰਾਣਾ।
ਹਾਂ ਹਾਂ।
ਅਗਰ ਤੁਹਾਨੂੰ ਚਾਹੀਦਾ ਤਾਂ ਅਸੀਂ ਦੇ ਸਕਦੇ ਹਾਂ। ਸਾਡੇ ਜਿਹੜੇ ਦਾਦੇ ਦਾਦੀ ਜੀ ਸੀਗੇ, ਉਹ ਉਹ ਖੇਸੀਆਂ ਬੁਣੇ ਕਰਦੇ ਤੇ ਸਾਡੇ ਕੋਲ ਉਹ ਖੇਸੀਆਂ ਵਾਲਾ ਵੀ ਹੈਗਾ।
ਤੇ ਦੁਬਾਰਾ ਚੈੱਕ ਕਰੋ ਯਾਰ, ਐ ਨੀਟ ਐਂਡ ਕਲੀਨ ਹੋ ਗਈਆਂ। ਤੇ ਇੱਧਰ ਗੁਰੂ ਸਾਹਿਬ ਦੀ ਫੋਟੋ ਪਈ ਆ, ਤੇ ਇਹ ਵੀ ਸਾਫ਼ ਕਰਕੇ ਉੱਥੇ ਦੀਵਾਰ ਤੇ ਲਗਾਣੀ ਹੈ ਉਹ ਸਾਹਮਣੇ, ਹਨਾ। ਸੋਹਣਾ ਹੋ ਗਿਆ। ਪਹਿਲਾਂ ਕਾਟੇ ਮਾਟੇ ਬਹੁਤ ਮਾਰੇ ਹੋਏ ਸੀਗੇ ਨਿਆਣਿਆਂ ਨੇ। ਸਾਫ਼ ਸਫਾਈ ਕਰਦੇ ਹਰਪ੍ਰੀਤ ਨੂੰ ਖੇਲਾਂ ਲੱਭ ਗਈ, ਖੇਲਣ ਲੱਗੀ ਹੋਈ ਹੈ।
ਮਧਾਣੀ ਹੈ ਇਹ, ਮਧਾਣੀ।
ਆਹ ਦੇਖੋ, ਪੁਰਾਣੇ ਟਾਈਮ ਦੀ ਸਾਡੀ ਮਧਾਣੀ ਹੈ, ਸਾਡੀ ਬੇਬੇ ਰਿੜਕੇ ਕਰਦੀ ਤੀ ਲੱਸੀ। ਇਹਦੀ ਉਹ ਪਤਾ ਨਹੀਂ ਕਿੱਥੇ ਹੋਣੀ ਹਰਪ੍ਰੀਤ।
ਇਹਨੂੰ ਕਿਹਾ ਬਸ ਰੱਸੀ ਕੋਈ ਵੀ ਲੈ ਕੇ ਬੰਨ ਲਓ, ਬਸ ਰੱਸੀ ਵਿੱਚ ਕਰਕੇ ਇਹਨੂੰ ਐ ਇਹ ਇਹ ਜਿਹੜਾ ਇਹ ਵਾਲਾ ਕੁੰਡਾ, ਇਹ ਮੰਜੇ ਨਾਲ ਜਾਂ ਕਿਸੇ ਚੀਜ਼ ਨਾਲ ਥੰਬੇ ਨਾਲ ਬੰਨ ਦੋ।
ਹਾਂ, ਬੰਦ ਹੋ ਹਨਾ।
ਇਹ ਵਾਲੀ ਰੱਸੀ ਉਹ ਕਰਕੇ ਆਪ ਫੜ ਲਓ, ਬਸ ਠੀਕ ਹੈ।
ਹੂੰ ਹੂੰ
ਇਹਨੂੰ ਕੁਛ ਨਹੀਂ ਹੋਇਆ, ਵੈ ਯੂਜ਼ਫੁਲ ਹੈ। ਮਿੱਟੀ ਦੀ ਨਹੀਂ ਹੈਗੀ ਤਾਂ ਸਟੀਲ ਦੀ ਤਾਂ ਹੈ।
ਚਲੋ ਜੀ, ਕਿਸੇ ਦਿਨ ਤੁਹਾਨੂੰ ਇਹ ਵੀ ਯੂਜ਼ ਕਰਕੇ ਦਿਖਾਉਂਗੇ ਆਪਾਂ ਨੇ। ਠੀਕ ਹੈ ਹਰਪ੍ਰੀਤ?
ਹੂੰ ਹਾਂ।
ਹਾਂ, ਤਾਂ ਹੀ ਯੂਜ਼ ਕਰਨੀ ਹੈ ਫਿਰ।
ਅੱਛਾ।
The next day.
ਅੱਜ ਦੀ ਸਵੇਰ, ਅੱਜ ਸ਼ਨੀਵਾਰ ਹੈ, ਛੁੱਟੀ ਵਾਲਾ ਦਿਨ ਹੈ, ਤੇ ਆਪਾਂ ਸੋਚਿਆ ਵੀ ਅੱਜ ਸਵੇਰੇ ਸਵੇਰੇ ਮੋਰਚਾ ਮਾਰ ਲਈਏ। ਆਪਾਂ ਪਹੁੰਚ ਗਏ ਹਾਂ ਜੀ ਲੇਕ ਤੇ। ਇਹੋ ਜੀ ਹੁੰਦੀ ਹੈ ਜੀ ਚੰਡੀਗੜ੍ਹ ਦੀ ਸਵੇਰ। ਦੇਖ ਲਓ ਕਿਆ ਸੋਹਣੀ ਹੈ ਹਨਾ, ਕਿਆ ਬਾਤ ਹੈ ਯਾਰ। ਸੁਖਨਾ ਝੀਲ ਘੁੰਮਣ ਆਏ ਆ ਸਵੇਰੇ ਸਵੇਰੇ ਆਪਾਂ ਨੇ ਅੱਜ। ਦੇਖਦੇ ਹਾਂ ਆਪਾਂ ਆਲਾ ਦੁਆਲਾ ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸਾਰੇ ਲੋਕ ਆਏ ਹੋਏ ਆ ਸਵੇਰੇ ਸਵੇਰੇ, ਬਹੁਤ ਜਣੇ ਆਏ ਹੁੰਦੇ ਆ। ਅੱਜ ਸ਼ਨੀਵਾਰ ਆ ਵੈਸੇ ਵੀ, ਤੇ ਛੁੱਟੀ ਛਾਟੀ ਦਾ ਤਾਂ ਕੋਈ ਰੌਲਾ ਨਹੀਂ, ਪਰ ਉਵੇਂ ਲੋਕ ਬਹੁਤ ਸੈਰ ਕਰਨ ਆਉਂਦੇ ਆ ਉਰੇ ਸਵੇਰੇ ਸਵੇਰੇ।
ਸਨਰਾਈਜ਼ ਹੋਣ ਵਾਲਾ, ਸਨਰਾਈਜ਼ ਉਹ ਉੱਥੇ ਤੇ ਹੋ ਰਿਹਾ ਸਨਰਾਈਜ਼।
ਇਹ ਜਗ੍ਹਾ ਦੀ ਸਾਫ਼ ਸਫਾਈ ਬਹੁਤ ਰੱਖਦੇ ਆ। ਤੁਸੀਂ ਦੇਖ ਲਓ ਵੀ ਸੜਕ ਐਨ ਬਿਲਕੁਲ ਨਿਖਰੀ ਪਈ ਆ। ਇੱਧਰ ਸਾਫ਼ ਸਫਾਈ ਕਰਨ ਵਾਲੇ ਲੱਗੇ ਹੋਏ ਆ, ਸਾਫ਼ ਸਫਾਈ ਕਰ ਰਹੇ ਆ। ਤੇ ਇੱਧਰ ਦੇਖੋ ਚਿੜੀਆਂ ਦੀਆਂ ਡਾਰਾਂ ਕਿਵੇਂ ਘੁੰਮ ਰਹੀਆਂ ਏ ਬਾਈ। ਇੱਧਰ ਸੇਫਟੀ ਵਾਰਨਿੰਗਸ ਲਿਖੀਆਂ ਹੋਈਆਂ, ਬਾਥਿੰਗ, ਸਵਿਮਿੰਗ ਇਹ ਜਿਹੜੀ ਹੈਗੀ ਹੈ ਨਾਟ ਅਲਾਊਡ ਹੈ। ਲੈ ਬਈ, ਹੁਣ ਆਪਾਂ ਪਾਣੀ ਦੇ ਬਿਲਕੁਲ ਐਨ ਨੇੜੇ ਆ ਕੇ ਬੈਠ ਗਏ। ਹੁਣ ਉਰੇ ਤੋਂ ਬੈਠ ਕੇ ਆਪਾਂ ਆਪਣਾ ਸਨਰਾਈਜ਼ ਇੰਜੋਏ ਕਰਾਂਗੇ। ਉਹ ਜਿੱਧਰਲੇ ਪਾਸੇ ਲਾਲੀਮਾ ਛਾਈ ਹੋਈ ਹੈ ਨਾ, ਉਹ ਉੱਥੇ ਤੋਂ ਸੂਰਜ ਉੱਗਣਾ ਹੈ। ਲੈ ਵੀ ਸਾਹਮਣੇ ਪਾਸੇ ਤੋਂ ਕਿੱਡਾ ਸੋਹਣਾ ਸੂਰਜ ਨਿਕਲ ਕੇ ਆਇਆ, ਆਹ ਦੇਖ ਲਓ, ਐਨ ਗੋਲਡਨ ਔਰੇਂਜ। ਤੇ ਜਿਹੜੀ ਰੋਸ਼ਨੀ ਇਹਦੀ ਸੂਰਜ ਦੀ ਲੇਕ ਤੇ ਪੈ ਰਹੀ ਹੈ ਨਾ, ਕਿਆ ਇਹ ਕਮਾਲ ਹੋਈ ਪਈ ਹੈ ਗੱਲਬਾਤ। ਵਾਹ ਯਾਰ ਵਾਹ। ਲਓ ਜੀ, ਇਸ ਟਾਈਮ ਪੂਰਾ ਸੂਰਜ ਉੱਪਰ ਨਿਕਲ ਆਇਆ। ਤੇ ਆਹ ਜਿਹੜੀ ਸੜਕ ਬਣੀ ਹੋਈ ਹੈ ਨਾ, ਇਹਦੇ ਪਰ ਲੋਕ ਸੈਰ ਕਰਨ ਵਾਲੇ ਬਹੁਤ ਆਏ ਹੋਏ ਆ। ਤੇ ਉਹ ਅਗਲੇ ਪਾਸੇ ਫੁੱਲ ਲੱਗੇ ਹੋਏ ਆ, ਗਾਰਡਨ ਬਣਿਆ ਹੋਇਆ, ਪਾਰਕ ਬਣਿਆ ਹੋਇਆ। ਤੇ ਉਹ ਤੋਂ ਬਿਲਕੁਲ ਪਰਲੇ ਵਾਲੇ ਪਾਸੇ ਰਨਿੰਗ ਟਰੈਕ ਬਣਿਆ ਹੋਇਆ ਇੱਕ, ਲੋਕ ਭੱਜ ਰਹੇ ਆ ਉੱਥੇ।
A few moments later.
ਬੱਲੇ ਬੱਲੇ ਬੱਲੇ, ਆਪਣਾ ਨੀਚੇ ਦਾ ਸਾਰਾ ਗਾਹ ਖਤਮ ਹੋ ਗਿਆ, ਹੁਣ ਸਾਰਾ ਗਾਹ ਛੱਤ ਪਰ ਪੈ ਗਿਆ। ਉਹ ਦੇਖੋ ਗਾਹ ਹੀ ਗਾਹ ਪਿਆ ਹੋਇਆ। ਹਰਪ੍ਰੀਤ ਕੱਲੀ ਉਹ ਲੱਗੀ ਹੋਈ ਆ ਸਾਫ ਸਫਾਈ ਕਰਨ।
ਕੱਲੇ ਉਹ ਕਰਨਾ ਜਾਂ ਕੋਈ ਕਰਾ ਨਹੀਂ ਰਿਹਾ ਮੇਰੇ ਨਾਲ ਬਈ।
ਕਰਾ ਦਿੰਦੇ ਆ, ਦੱਸ ਕਿਆ ਕਰਾਉਣਾ।
ਹਾਂ, ਦੱਸ ਰਿਹਾ ਕਰਾਣਾ, ਘੰਟਾ ਹੋ ਗਿਆ ਮੈਨੂੰ ਕਹਿੰਦੇ ਮੈਂ ਤੇ ਪੇਟੀ ਹੋ ਜਾਊਂਗੀ ਸੈਟਿੰਗ ਕੱਲੀ ਨੇ।
ਮੈਂ ਤਾਜ ਨੂੰ ਦੇਖੋ ਰੁਮਾਲ ਬੰਨ੍ਹ ਕੇ ਆਇਆ, ਇਹਨੂੰ ਧੂੜ ਤੋਂ ਅਲਰਜੀ ਹੈਗੀ, ਕੰਮ ਕਰਵਾਉਂਦਾ ਫਿਰ ਰਿਹਾ ਇਹ ਆਪਣੀ ਮੰਮਾ ਨਾਲ।
ਤੇ ਅੱਜ ਦੇ ਦਿਨ 'ਚ ਆਪਾਂ ਇਹ ਸਾਰਾ ਖਲਾਰਾ ਚੱਕਣਾ ਹੈ। ਇਹ ਕਿਆ ਏ? ਆਹ ਦੇਖੋ, ਕਿੰਨੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਆਪਾਂ ਸਾਂਭ ਸਾਂਭ ਕੇ ਰੱਖੀਆਂ ਹੋਈਆਂ ਏ। ਤੁਹਾਨੂੰ ਇੱਕ ਚੀਜ਼ ਦਿਖਾਵਾਂ। ਆਹ ਦੇਖੋ ਯਾਰ, ਛੱਤੇ ਕਿੱਥੇ ਕਿੱਥੇ ਲੱਗੇ ਹੋਏ ਆ। ਇਹ ਪਾਣੀ ਵੀ ਲਾਣ ਦਾ ਹੈ, ਪੌਦਿਆਂ ਨੂੰ ਪਾਣੀ ਲਾਉਂਦੇ ਆ। ਆਪਾਂ ਇਹਦੇ ਵਿੱਚ ਭਰ ਕੇ ਪਾਣੀ ਲਾਉਂਦੇ ਹੁੰਦੇ ਸੀਗੇ। ਤੇ ਇਹਦੇ ਵਿੱਚ ਵੀ ਭਿੰਡਾਂ ਨੇ ਛੱਤਾ ਬਣਾਇਆ ਹੋਇਆ ਹੈ, ਦੇਖੋ। ਉਹ ਬਾਈ, ਪਰਿੰਡਾਂ ਨੇ ਦੇਖੋ ਯਾਰ, ਛੱਤੇ ਕਿੱਥੇ ਕਿੱਥੇ ਬਣਾਏ ਹੋਏ ਆ। ਸਮਾਨ ਇਹਦੇ 'ਚ ਲੋਹੇ ਦਾ ਸਮਾਨ ਰੱਖਿਆ ਹੋਇਆ ਹੈ। ਇਹਦੇ 'ਚ ਵੀ ਛੱਤਾ ਬਣਾਇਆ ਹੋਇਆ ਏ। ਇਹ ਦੇਖੋ ਆਪਣਾ ਸਟੋਰ ਰੂਮ, ਤੇ ਉਰੇ ਪਰਦੇ ਲਗਾਏ ਹੋਏ ਸੀਗੇ। ਤੇ ਆਹ ਦੇਖੋ, ਪਰਦਿਆਂ ਤੇ ਵੀ ਛੱਤੇ ਲੱਗੇ ਪਏ ਆ। ਆ ਪਰਦੇ ਤਾਰਨ ਲੱਗਿਆ ਏ। ਲਓ ਜੀ, ਤੁਹਾਨੂੰ ਇੱਕ ਚੀਜ਼ ਦਿਖਾਈਏ। ਆਹ ਦੇਖੋ, ਸਾਡੀ ਚੱਕੀ ਹੈ। ਇਹ ਸਾਡੀ ਬੇਬੇ ਦੀ ਚੱਕੀ ਹੈ ਮੰਮੀ ਹੈਂ?
ਬੇਬੇ ਕੀ।
ਹਾਂ, ਚੱਲ ਬੇਬੇ ਦੀ ਹੈ ਨਾ। ਇਹਦੇ ਵਿੱਚ ਆਪਾਂ ਪੁਰਾਣੇ ਟਾਈਮਾਂ 'ਚ ਆਟਾ ਪੀਹ ਪੀਹ ਕੇ ਖਾਇਆ ਹੋਇਆ ਹੈ ਬਾਈ। ਕਿਆ ਬਾਤ ਹੈ, ਕਿੰਨੀਆਂ ਯੂਨੀਕ ਐਂਟੀਕ ਪੀਸ ਪਏ ਆ ਸਾਡੇ ਘਰੇ। ਅੱਧੀ ਚੀਜ਼ਾਂ ਮੰਮੀ ਕਿੱਥੇ ਖਰਾਬ ਕਰਦੀਆਂ।
ਅੱਧੀ ਖਰਾਬ ਕਰ ਲੱਗੇ।
ਚਰਖਾ ਵੀ ਹੈ ਤਾਂ ਸਾਡੇ ਕੋਲ, ਤੱਕੜੀ ਵੀ ਹੈ ਤੀ ਸਾਡੇ ਕੋਲ।
ਚਰਖਾ ਚਰਖਾ ਤਾਂ ਉਹ ਲੈ ਗਏ ਮੂਵੀ ਬਣਾਉਣੇ ਵਾਲੇ।
ਮੂਵੀ ਬਣਾਉਣੇ ਵਾਲੇ ਆ?
ਹਾਂ, ਫਿਲਮਾਂ ਵਾਲੇ ਲੈ ਗਏ ਚਰਖਾ, ਬੜਾ ਸੋਹਣਾ ਦਾ।
ਅੱਛਾ।
ਨੜੀਆਂ ਬੱਟੇ ਕਰੇ ਬੇਬੇ।
ਇੱਕ ਤੱਕੜੀ ਵੀ ਪਈ ਤੀ ਸਾਡੇ ਕੋਲ।
ਲਓ ਭਈ ਤੱਕੜੀ।
ਤੱਕੜੀ ਕਿੱਥੇ ਗਈ? ਆ ਪਈ ਆ, ਉਹ ਪਈ ਆ।
ਤੱਕੜੀ ਉਹ ਖਰਾਬ ਕਰ ਦੀ ਵਿਚਾਰੀ ਹੈਂ।
ਇੱਕ ਉਹ ਪਿਆ ਉੱਧਰ, ਵੇਚਣੇ ਨੂੰ ਰੱਖਤੇ ਆਪਾਂ ਸਾਰਾ ਸਮਾਨ, ਹੁਣ ਵੇਚ ਦੇਣਾ ਸਾਰਾ। ਆਹ ਦੇਖੋ, ਤੱਕੜੀ ਦੇ ਦੋ ਹਿੱਸੇ ਆ ਇਹ। ਇਹ ਬਹੁਤ ਟਾਈਮ ਯੂਜ਼ ਕਰੀਏ ਇਹ ਵੀ ਤੱਕੜੀ, ਇਹ ਵੀ ਹੁਣ ਕਬਾੜ ਦੇ ਕੰਮ ਚ ਆਊਗੀ। ਤੇ ਇੱਧਰਲੇ ਪਾਸੇ ਡੋਲੀ ਆ ਆਪਣੀ, ਇਹ ਵੀ ਆਪਾਂ ਨੇ ਬਹੁਤ ਯੂਜ਼ ਕਰੀ ਹੈ ਪਹਿਲਾਂ। ਯੂ- ਆਪਣੀ ਰਸੋਈ ਦੇ ਵਿੱਚ ਪਈ ਹੁੰਦੀ ਸੀ ਪਹਿਲਾਂ, ਸਮਾਨ ਸਮੂਨ ਸੌਦੇ ਸੂਦੇ ਤੇ ਹੋਰ ਰਾਸ਼ਨ ਮਸਾਲੇ ਸਾਰਾ ਕੁਝ ਇਹਦੇ 'ਚ ਰੱਖਦੇ ਤੇ ਆਪਾਂ ਨੇ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਈਏ, ਫੌਜ ਦੇ ਟਾਈਮ ਦਾ ਰੇਡੂਆ। ਆਹ ਦੇਖੋ, ਇਹ ਫੌਜ ਦੇ ਟਾਈਮ ਦਾ, ਇਹ ਪਾਪਾ ਜੀ ਦਾ ਰੇਡੂਆ ਏ।
ਹਾਂ, ਉਹਨਾਂ ਨੇ ਦਿਆ ਤਾਂ ਇਹਨੂੰ ਸਪੈਸ਼ਲ ਸਪੈਸ਼ਲ ਦਿਆ ਤਾਂ ਇਹ ਰੋਜਨਾ ਨੇ।
ਫੌਜ ਵਾਲਿਆਂ ਨੇ ਦਿਆ ਤਾਂ ਮੰਮੀ?
ਜਦ ਪਤਾ ਨਹੀਂ ਕਿਆ ਜਿੱਤੇ ਤਾਂ ਫਿਰ ਸਪੈਸ਼ਲ ਦਿਆ ਤਾਂ, ਮੇਰੇ ਯਾਦ ਨਹੀਂ।
ਇਹਦੇ 'ਚ ਸਿਰਫ ਇੱਕੇ ਚੈਨਲ ਚੱਲਦਾ ਤਾ ਗੁਰਬਾਣੀ ਵਾਲਾ।
ਨਾ।
ਗਾਣੇ ਵੀ ਚੱਲਦੇ ਤੇ?
ਗਾਣੇ ਤਿੰਨ ਵਜੇ ਵਾਲੇ ਗਾ ਢਾਈ ਵਜੇ ਵਾਲੇ ਗਾਣੇ ਵੱਜ- ਪੰਜਾਬੀ ਗਾਣੇ ਵੱਜੇ ਕਰਾਂ।
ਸਾਡੇ ਟਾਈਮ 'ਚ ਤਾਂ ਜਦ ਆਪਾਂ ਸੁਣਿਆ ਨਾ, ਬਸ ਗੁਰਬਾਣੀ ਉਹ ਚੱਲੇ ਕਰਦੀ ਤੀ, ਇਹਦੇ 'ਚ ਹੋਰ ਕੁਛ ਨਹੀਂ।
ਹਾਂ, ਨਾ, ਪੰਜਾਬੀ ਗਾਣੇ ਲੱਗੇ ਕਰਾਂਦੇ ਉਹ।
ਹਾਂ,
ਨਰਿੰਦਰ ਵੀ ਬਹੁਤ ਕਰੇ ਤੇ ਪਤਾ ਨਹੀਂ ਬਲਜੀਤ
ਸਵੇਰੇ ਸਵੇਰੇ ਹੁਣ ਜਿਵੇਂ ਆਪਾਂ ਗੁਰਬਾਣੀ ਨਹੀਂ ਲਾ ਲੈਂਦੇ ਹਰਪ੍ਰੀਤ ਟੀਵੀਆਂ 'ਚ, ਪਹਿਲਾਂ ਇਹਦੇ 'ਚ ਲਾਈਵ ਗੁਰਬਾਣੀ ਆਉਂਦੀ ਸੀ ਹਨਾ ਸਵੇਰ ਦੇ ਟਾਈਮ ਦੀ।
ਇਵੇਂ ਨਹੀਂ ਕਰਾਂਦੇ। ਹਾਂ। ਹੂੰ ਹੂੰ।
ਮੰਮੀ, ਕਿੰਨੇ ਵਜੇ ਦੀ ਗੁਰਬਾਣੀ ਤੀ?
ਪੰਜ ਵਜੇ ਤੇ।
ਹਰਮੰਦਰ ਸਾਹਿਬ ਤੋਂ ਲਾਈਵ ਹਨਾ?
ਹਾਂ, ਲੈ ਬਸ ਪੰਜ ਵਜੇ ਤੇ ਛੇ ਵਜੇ ਤੱਕ ਘੰਟਾ।
ਹਾਂ, ਹਰਮੰਦਰ ਸਾਹਿਬ ਤੋਂ ਲਾਈਵ ਗੁਰਬਾਣੀ ਇਹਦੇ 'ਚ ਸੁਣਦੇ ਹੁੰਦੇ ਤੇ ਅਸੀਂ ਪਹਿਲਾਂ।
ਢਾਈ ਵਜੇ ਕੇ ਗਾਣੇ ਪੰਜਾਬੀ ਪੰਜਾਬੀ ਗਾਣੇ ਢਾਈ ਵਜੇ।
ਹੂੰ।
ਮੈਂ ਚਾਹ ਬਣਾ ਕੇ ਵਾਲਾ ਸੁਣੇ ਕਰੇ, ਬੜੇ ਸੋਹਣੇ ਲੱਗੇ ਕਰਦੇ।
ਅੱਛਾ, ਚੱਲ ਜੀ ਹਰਪ੍ਰੀਤ ਥੱਕ ਥੁੱਕ ਕੇ ਬੈਠ ਗਈ। ਆ ਸਾਰਾ ਸਮਾਨ ਖਲਾਰਾ ਚੱਕਣਾ ਹਰਪ੍ਰੀਤ, ਚੱਲ ਖੜੀ ਹੋ ਜਾ।
ਅਜੇ ਆਪਾਂ ਲੱਗੇ ਵੇਖੀ ਗੱਲ ਤੂੰ ਮੰਮੀ ਕਰ ਲੈ ਤਾਂ ਬਹਿ ਜਾ, ਮੈਨੂੰ ਪਤਾ ਮੈਂ ਹਰਪ੍ਰੀਤ ਮੈਂ ਕਿੱਥੋਂ ਹੋਣਾ ਜਾਂ ਮੈਂ।
ਇੱਕ ਇੱਕ ਕਰਕੇ ਚੀਜ਼ ਲੱਭ ਰਹੀ ਹੈ ਸਾਨੂੰ। ਆ ਦੇਖੋ, ਇਹ ਚਰਖੇ ਦਾ ਪੀਸ ਹੈਗਾ ਕੋਈ, ਪਤਾ ਨਹੀਂ ਕਿਆ ਹੁਣ ਇਹਨੂੰ ਕਹਿੰਦੇ ਹੋਣੇ, ਤੱਕਲਾ ਕਹਿੰਦੇ ਆ ਇਹਨੂੰ, ਤੱਕਲਾ ਏ।
ਤੱਕਲਾ ਤੱਕਲਾ ਹਾਂ।
ਇੱਕ ਤੁਹਾਨੂੰ ਸ਼ਾਨਦਾਰ ਚੀਜ਼ ਹੋਰ ਦਿਖਾਈਏ। ਆ ਦੇਖੋ, ਸਾਡੇ ਪਾਪਾ ਜੀ ਦੀ ਫੌਜ ਦੀ ਪਾਣੀ ਦੀ ਬੋਤਲ ਹੈ ਇਹ।
ਜਾਨਦਾਰ ਵੀ ਆ।
ਹਾਂ, ਪਾਪੇ ਨੇ ਜਿਹੜੇ ਯੁੱਧ ਲੜੇ ਆ ਨਾ, ਮੇਰੇ ਖਿਆਲ ਤੋਂ ਉਹਨਾਂ 'ਚ ਯੂਜ਼ ਕਰੀ ਹੋਈ ਆ ਨਾ, ਯੁੱਧ ਦੇ ਟਾਈਮਾਂ ਦੀ ਹੈ ਇਹ।
ਹਾਂ, ਪਾਪਾ ਜੀ ਨੇ ਉੱਨੀ ਸੌ ਇਕਹੱਤਰ ਚ ਲੜੇ ਯੁੱਧ ਪਾਕਿਸਤਾਨ ਨਾਲ, ਜਿਹੜਾ ਕਿ ਜਿੱਤੇ।
ਪਾਕਿਸਤਾਨ ਦੇ ਨਾਲ, ਇਹਨੂੰ ਯੂਜ਼ ਕਰਿਆ ਹੋਣਾ, ਇਹਨੂੰ ਯੂਜ਼ ਕਰਿਆ ਹੋਣਾ ਉਹਨਾਂ ਟਾਈਮਾਂ 'ਚ, ਦੇਖ ਲੈ ਹਨਾ, ਫੌਜ ਦੇ ਵਿੱਚ ਹਨਾ। ਹੁਣ ਇਹ ਖਰਾਬ ਹੋ ਗਈ, ਚੋਣ ਲੱਗ ਗਈ ਇਹ ਥੋੜੀ ਜਿਹੀ।
ਜੇ ਤੁਸੀਂ ਇਹਨੂੰ ਖਰੀਦਣਾ ਚਾਹੋਗੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ।
ਨਹੀਂ ਵੇਚਣੀ ਨਹੀਂ ਅਸੀਂ। ਇਹਦੇ ਪਰ ਕਵਰ ਦੇਖੋ ਕਿੰਨਾ ਕਿਊਟ ਜਿਹਾ ਚੜਾਇਆ ਵਾ,
ਇਹ ਉੱਨੀ ਸੌ ਇਕਹੱਤਰ ਦੇ ਯੁੱਧ ਦੀ ਆ, ਐਂਟੀਕ ਹੈ ਇਹ।
ਐਂਟੀਕ ਪੀਸ।
ਅਸੀਂ ਮਿਊਜ਼ੀਅਮ 'ਚ ਰੱਖੂਗੇ
ਸਾਡਾ ਘਰ ਮਿਊਜ਼ੀਅਮ ਹੈ, ਜੇ ਆਪਾਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਸਾਰੀਆਂ ਲਾ ਦਈਏ ਨਾ ਆਪਾਂ ਦੀਵਾਰ ਪਰ ਹਨਾ, ਮਿਊਜ਼ੀਅਮ ਬਣ ਜਾਵੇ ਘਰ ਸਾਡਾ।
ਇਹਨੂੰ। ਮੈਂ ਐਂ ਲਾ ਕੇ ਐਂ ਕਹਿਣਾ ਪਰਸ ਹੈ, ਕਹਿਣਾ ਐਂਟੀਕ ਪਰਸ ਹੈ ਇਹ।
ਉਰਾ ਲਾਈ ਵੀ ਹੁੰਦੇ, ਉਰਾ ਇਹ ਉਰਾ ਲਾਈ ਵੀ ਹੁੰਦੀ ਹੈ।
ਅੱਛੀ ਹੈ ਨਾ?
ਹਾਂ,
ਵੈਸੇ ਇਹਨੂੰ ਆਪਾਂ ਹੁਣ ਵੀ ਯੂਜ਼ ਕਰ ਸਕਦੇ ਆਂ।
ਚੌਂਦੀ ਹੈ ਇਹ, ਇਹ ਸਟੀਲ ਲੋਹਾ ਹੈ ਨਾ, ਇਹ ਜੰਗ ਲੱਗੀ ਹੁਣ ਇਹਨੂੰ ਅੰਦਰ ਦੇ।
ਆਹ ਦੇਖੋ ਜੀ, ਮੇਰਾ ਐਲੋਵੀਰਾ ਵੀ ਪੱਟਤਾ, ਮੈਂ ਫੇਸ ਨੂੰ ਯੂਜ਼ ਕਰਦੀ ਆ। ਯਾਰ ਇਹੀ ਆ ਜਿਹੜਾ ਮੇਰੇ ਫੇਸ ਪਰ ਗਲੋ ਲਿਆਂਦਾ, ਜਿਹੜਾ ਤੁਸੀਂ ਪੱਟਤਾ। ਜੈਲ ਬਣਾ ਕੇ ਰੱਖ ਲਵਾਂ ਹਨਾ ਐਲੋਵੀਰਾ ਦਾ।
ਲਓ ਜੀ, ਹੁਣ ਆਪਣੀ ਆ ਗਈ ਜੀ ਮੈਗੀ ਬਣ ਕੇ, ਆਪਾਂ ਮੈਗੀ ਖਾਣ ਲੱਗੇ ਹਾਂ।
ਮੇਰੀ ਪੀ ਲੈ ਇਹੀ ਹੈ ਮੇਰੀ।
ਤੇਰੀ ਕਿੱਥੇ ਹੈ ਮੈਂ ਤਾਂ ਅੱਜ? ਮੇਰੀ ਕਿੱਥੇ ਹੈ ਫਿਰ?
ਤੁਹਾਡੀ ਆ ਰਹੀ ਹੈ।
ਮੇਰੀ ਆ ਰਹੀ ਹੈ।
ਚੱਲ ਖਾ ਲਓ ਫਿਰ।
ਲਓ ਜੀ, ਸਰਗੁਣ ਲੈ ਕੇ ਆਈ ਹੈ ਸਾਡੇ ਵਾਸਤੇ ਬਣਾ ਕੇ ਮੈਗੀ।
ਵੈਸੇ ਵੀ ਮੰਮਾ ਨੇ ਪਾਈ ਹੈ, ਮੰਮਾ ਨੇ ਅਭੀ ਬਣਾਈ ਹੈ। ਆ ਪਾ- ਪਾਪਾ ਨੇ, ਮੰਮਾ ਨੇ ਪਾਈ ਆ।
ਬਰਾਬਰ ਬਰਾਬਰ ਪਾਈਏ ਸਾਰਿਆਂ ਨੂੰ। ਤੇ ਕੰਮਕਾਰ ਨਿਬੇੜਨ ਤੋਂ ਬਾਅਦ ਹਰਪ੍ਰੀਤ ਥੱਕ ਥੁੱਕ ਕੇ ਸੌਂ ਗਈ ਸੀਗੀ।
ਮੈਂ ਹੁਣ ਉੱਠੀ ਆ।
ਸੁੱਤੀ ਪਈ ਹੁਣ ਉੱਠੀ ਹੈ, ਇਹ ਘੋੜੇ ਵੇਚ ਕੇ ਸੌਂ ਗਈ ਸੀਗੀ। ਟਾਈਮ ਦੇਖ ਲਓ ਜੀ, ਛੇ ਵੱਜ ਗਏ,
ਛੇ ਵੱਜ ਗਏ?
ਪੌਣੇ ਛੇ ਹੋ ਗਿਆ।
ਹਾਏ, ਮੈਂ ਸਬਜ਼ੀ ਬਣਾਉਣੀ ਆ।
ਚਲੋ ਫਿਰ ਉੱਠੋ ਜਲਦੀ ਜਲਦੀ। ਤੇ ਆਪਾਂ ਬਹੁਤ ਜਲਦੀ ਇੱਕ ਨਵਾਂ ਟੂਰ ਵੀ ਪਲਾਨ ਕਰ ਰਹੇ ਹਾਂ ਤੇ ਉਹ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ ਬਹੁਤ ਜਲਦੀ। ਤੇ ਜੀ ਮਿਲਦੇ ਹਾਂ ਤੁਹਾਨੂੰ ਨਵੇਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।